ਹਾਂਜੀ, ਸਿਆਲ ਆ ਰਿਹਾ ਆ ਤੇ ਸਰ੍ਹੋਂ ਦੀ ਰੁੱਤ ਆ ਰਹੀ ਆ। ਜਿਵੇਂ ਤੁਸੀਂ ਦੇਖ ਹੀ ਰਹੇ ਆ, ਸਾਗ ਪੰਜਾਬੀਆਂ ਦੀ ਮਨ ਭਾਉਂਦੀ ਖੁਰਾਕ ਆ। ਤੇ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ, ਇਸ ਵੀਡੀਓ ਦੇ ਵਿੱਚ ਇਹ ਦੱਸਣ ਜਾ ਰਹੇ ਹਾਂ ਕਿ ਜੇ ਤੁਸੀਂ ਵੀ ਸਾਗ ਖਾਣ ਦੇ ਸ਼ੌਕੀਨ ਆ ਤਾਂ ਸਰ੍ਹੋਂ ਨੂੰ ਜਲਦੀ ਥੋੜ੍ਹੇ ਦਿਨਾਂ ਵਿੱਚ ਹੀ ਕਿਸ ਤਰ੍ਹਾਂ ਕਰਨਾ ਆ ਤੇ ਕਿਸ ਤਰ੍ਹਾਂ ਉਹ ਮੱਛਰ ਵਗੈਰਾ ਤੋਂ ਬਚੀ ਰਹੇ, ਜਿਸ ਨਾਲ ਕਿ ਜਿਵੇਂ ਤੁਸੀਂ ਦੇਖ ਹੀ ਰਹੇ ਆ ਇਸ ਤਰ੍ਹਾਂ ਦਾ ਇਸ ਰੁੱਤ ਵਿੱਚ ਵੀ ਸਰ੍ਹੋਂ ਦਾ ਸਾਗ ਹੋ ਜਾਵੇ। ਜਿਹੜਾ ਬੀਜ ਆ ਸਰ੍ਹੋਂ ਦਾ, ਉਹਨੂੰ ਤੁਸੀਂ ਚਾਰ ਘੰਟੇ ਵਾਸਤੇ ਪਾਣੀ ਦੇ ਵਿੱਚ ਭੇਂ ਲੈਣਾ ਆ। ਚਾਰ ਘੰਟੇ ਭੇਣ ਤੋਂ ਬਾਅਦ ਥੋੜ੍ਹਾ ਜਿਹਾ ਗਿੱਲਾ ਰੇਤਾ ਲੈਣਾ ਆ, ਜਿੰਨਾ ਬੀਜ ਆ ਉਨੀ ਮਾਤਰਾ 'ਚ ਹੀ ਗਿੱਲਾ ਰੇਤਾ ਲੈਣਾ ਆ। ਅਤੇ ਭਿੰਤੀ ਹੋਈ ਜਿਹੜੀ ਸਰ੍ਹੋਂ ਆ ਉਹਨੂੰ ਕੱਢ ਕੇ ਇੱਕ ਅਖਬਾਰ ਦੇ ਉੱਤੇ ਗਿੱਲੇ ਰੇਤੇ ਦੇ ਵਿੱਚ ਰਲਾ ਲੈਣਾ ਸਵਾਰ ਕੇ। ਇਹ ਆਪਣੇ ਕੋਲ ਭਿੰਤੀ ਹੋਈ ਸਰ੍ਹੋਂ ਆ, ਤੁਸੀਂ ਦੇਖ ਸਕਦੇ ਆ ਕਿ ਉਹ ਪੂਰੀ ਤਰ੍ਹਾਂ ਨਾਲ ਫੁੱਲ ਚੁੱਕੀ ਆ ਦਾਣੇ, ਔਰ ਇਹਨਾਂ ਨੇ ਬਹੁਤ ਜਲਦੀ ਆ ਲਓ। ਔਰ ਹੁਣ ਆਪਾਂ ਇਹਨੂੰ ਇਹ ਜਿਹੜਾ ਰੇਤਾ ਆ ਇਹਦੇ ਵਿੱਚ ਸਵਾਰ ਕੇ ਮਿਕਸ ਕਰਨਾ ਆ। ਇਹ ਮੈਂ ਤੁਹਾਨੂੰ ਸਿਰਫ ਘਰੇਲੂ ਤੌਰ 'ਤੇ ਉਗਾਉਣ ਦਾ, ਦਿਨਾਂ ਵਿੱਚ ਸਰ੍ਹੋਂ ਉਗਾਉਣ ਦਾ ਫਾਰਮੂਲਾ ਦੱਸ ਰਿਹਾ। ਇਹ ਆ ਲਓ, ਅਤੇ ਇਸ ਤਰ੍ਹਾਂ ਇਹ ਗਿੱਲੇ ਰੇਤੇ ਦੇ ਵਿੱਚ ਗਿੱਲੀ ਸਰ੍ਹੋਂ ਰਲ ਗਈ ਆ ਔਰ ਇਹਨੂੰ ਆਪਾਂ ਨੇ ਅੱਧਾ ਘੰਟਾ ਪਈ ਰਹਿਣ ਦੇਣਾ ਹੈ। ਥਾਂ ਦੀ ਤਿਆਰੀ ਜਦੋਂ ਆਪਾਂ ਕਰਦੇ ਹਾਂ, ਭਾਵੇਂ ਆਪਣੇ ਕੋਲ ਇੱਕ ਮੰਜੇ ਜਾਂ ਦੋ ਮੰਜੇ ਜਿੰਨਾ ਥਾਂ ਹੋਵੇ, ਅਤੇ ਆਪਾਂ ਨੂੰ ਇਹ ਦੇਸੀ ਢੇਰ ਤੁਸੀਂ ਦੇਖ ਰਹੇ ਆ, ਇਹ ਸਭ ਤੋਂ ਪਹਿਲੀ ਖੁਰਾਕ ਆ ਗਲਿਆ ਹੋਇਆ ਦੇਸੀ ਢੇਰ। ਭਾਵੇਂ ਦੋ ਬੱਠਲ ਹੋਣ ਜਾਂ ਤਿੰਨ ਬੱਠਲ ਹੋਣ, ਥੋੜ੍ਹੀ ਮਾਤਰਾ 'ਚ ਹੋਵੇ, ਪਰ ਇਹ ਸਭ ਤੋਂ ਵਧੀਆ ਖੁਰਾਕ ਜਿਹੜੀ ਆ ਇਹ ਆ ਸਰ੍ਹੋਂ ਵਾਸਤੇ। ਇਹਨੂੰ ਆਪਾਂ ਗੁੱਡ ਕੇ ਸਵਾਰ ਕੇ ਰਲਾ ਲੈਣਾ ਆ ਵਿੱਚ ਜਿੱਥੇ ਆਪਾਂ ਨੇ ਇਹ ਸਰ੍ਹੋਂ ਬੀਜਣੀ ਆ। ਅਤੇ ਦੂਸਰੀ ਚੀਜ਼ ਵੀ ਮੈਂ ਤੁਹਾਨੂੰ ਦੱਸਦਾ, ਅਤੇ ਉਸ ਤੋਂ ਬਾਅਦ ਇਹ ਜਿਹੜਾ ਰੇਤਾ ਰਲਿਆ ਹੋਇਆ ਸਰ੍ਹੋਂ ਦੇ ਵਿੱਚ ਰੇਤਾ ਰਲਿਆ ਹੋਇਆ ਆ, ਇਹਦਾ ਆਪਾਂ ਨੇ ਬਿਲਕੁਲ ਇਸ ਤਰ੍ਹਾਂ ਪੋਲਾ ਪੋਲਾ ਛੱਟਾ ਦੇਣਾ ਆ ਕਿ ਦਾਣਾ ਬਿਲਕੁਲ ਕੱਲਾ ਕੱਲਾ ਹੀ ਡਿੱਗੇ। ਇਹ ਨਹੀਂ ਕਿ ਇੱਕੋ ਥਾਂ 'ਤੇ ਦਸ ਦਾਣੇ ਡਿੱਗ ਜਾਣ, ਬਸ ਇੱਕ ਜਾਂ ਦੋ ਦਾਣੇ ਡਿੱਗਣ। ਹਾਂਜੀ, ਦੂਜੀ ਚੀਜ਼ ਜਿਹੜੀ ਆਪਾਂ ਨੂੰ ਇਹ ਬੀਜਣ ਤੋਂ ਛੱਟਾ ਦੇਣ ਤੋਂ ਬਾਅਦ ਚਾਹੀਦੀ ਆ, ਉਹ ਹੈਗੀ ਆ ਸਵਾਹ। ਸਵਾਹ ਦੇ ਵਿੱਚ ਬਹੁਤ ਮਾਤਰਾ ਦੇ ਵਿੱਚ ਫਾਸਫੋਰਸ ਹੁੰਦਾ ਆ ਔਰ ਇਹਨੂੰ ਆਪਾਂ ਨੇ ਜਿੱਥੇ ਬੀਜਿਆ ਆ ਉਹਦੇ ਉੱਤੇ ਇਸ ਤਰ੍ਹਾਂ ਪੋਲਾ ਪੋਲਾ ਖਿਲਾਰ ਦੇਣਾ ਆ, ਕਿਉਂਕਿ ਸਵਾਹ ਦੇ ਵਿੱਚ ਕਾਫੀ ਫਾਸਫੋਰਸ ਹੁੰਦੀ ਆ ਔਰ ਇਹਦੇ ਨਾਲ ਬਹੁਤ ਸਹਾਇਤਾ ਮਿਲਦੀ ਆ ਜਲਦੀ ਪੁੰਗਰਨ ਵਿੱਚ ਸਰ੍ਹੋਂ ਨੂੰ। ਇਹ ਦੇਖ ਲਿਓ ਫਾਰਮੂਲਾ ਬਣਾ ਕੇ। ਅਤੇ ਉਸ ਤੋਂ ਬਾਅਦ ਆਪਾਂ ਨੇ ਪਾਣੀ ਦਾ ਛਿੜਕਾਅ ਕਰ ਦੇਣਾ ਆ।
ਇਸ ਤੋਂ ਬਾਅਦ ਤੁਸੀਂ ਇੰਨੀ ਜਲਦੀ ਦੇਖੋਗੇ ਸਰ੍ਹੋਂ ਜੰਮੀ ਹੋਈ ਕਿ ਇੰਨੀ ਜਲਦੀ ਸੋਚਿਆ ਵੀ ਨਹੀਂ ਹੋਣਾ। ਪੰਜ ਛੇ ਦਿਨਾਂ ਦੀ ਇਹ ਸਰ੍ਹੋਂ ਆ, ਸਿਰਫ ਪੰਜ ਛੇ ਦਿਨ ਹੋਏ ਆ ਔਰ ਇਸੇ ਤਰੀਕੇ ਨਾਲ ਬੀਜੀ ਆ ਜਿਵੇਂ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਆ। ਔਰ ਇਹ ਸਿਰਫ ਅਸੀਂ ਸਾਗ ਵਾਸਤੇ ਅੰਦਰ ਹੀ ਬੀਜੀ ਹੋਈ ਆ ਔਰ ਦੇਖੋ ਕਿਸ ਤਰ੍ਹਾਂ ਕੱਲਾ ਕੱਲਾ ਦਾਣਾ ਆ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਇਹ ਜਾਣਕਾਰੀ ਕਮੈਂਟ ਵਿੱਚ ਦੱਸਣਾ ਤੇ ਤੁਸੀਂ ਵੀ ਜ਼ਰੂਰ ਇਹਨੂੰ ਬੀਜੋ ਤਾਂ ਕਿ ਜਲਦੀ ਤੋਂ ਜਲਦੀ ਸਾਗ ਤਿਆਰ ਹੋ ਸਕੇ। ਸਤਿ ਸ੍ਰੀ ਅਕਾਲ।